Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਸੁਲਤਾਨਪੁਰ ਲੋਧੀ ਤੋਂ ਬਟਾਲਾ ਦੀ ਧਰਤੀ ਤੇ ਜਿਹੜਾ ਇਹ ਮਨਾਇਆ ਜਾ ਰਿਹਾ ਹੈ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ, ਤੁਸੀਂ ਹੈਰਾਨ ਹੋ ਜਾਓਗੇ ਕਿ ਹਰ ਸਾਲ ਦੀ ਤਰ੍ਹਾਂ ਜੋੜਾ ਘਰ ਸੇਵਾ ਸੋਸਾਇਟੀ ਰਜਿਸਟਰਡ ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲਾ ਵੱਲੋਂ ਕਿਲੋਆਂ ਦੇ ਹਿਸਾਬ ਦੇ ਨਾਲ ਨਹੀਂ, ਮਣਾਂ ਦੇ ਹਿਸਾਬ ਦੇ ਨਾਲ ਨਹੀਂ, ਟੰਨਾਂ ਦੇ ਹਿਸਾਬ ਦੇ ਨਾਲ ਜਿਹੜੀ ਏ ਉਹ ਭਾਜੀ ਤਿਆਰ ਕੀਤੀ ਜਾਂਦੀ ਹੈ। ਕੀ ਕੀ ਤਿਆਰ ਹੁੰਦਾ ਏ? ਵਿਆਹ ਦੇ ਵਿੱਚ ਜਿਹੜਾ ਸਮਾਨ ਤਿਆਰ ਹੁੰਦਾ ਨਾ, ਉਹ ਸਾਰਾ ਸਮਾਨ ਜਿਹੜਾ ਏ ਇੱਥੇ ਖਾਣ ਪੀਣ ਵਾਲਾ ਤਿਆਰ ਹੁੰਦਾ ਏ। ਜੇ ਗੱਲ ਕਰ ਲਈਏ ਸ਼ੱਕਰ ਭਾਰੇ, ਉਹ ਵੀ ਜਿਹੜੇ ਟਨਾਂ ਦੇ ਹਿਸਾਬ ਨਾਲ ਤਿਆਰ ਹੁੰਦੇ ਨੇ। ਲੂਣੀਆਂ ਸੇਵੀਆਂ, ਮਿੱਠੀਆਂ ਸੇਵੀਆਂ, ਕਾਠੀ, ਮਟਰ, ਹਰ ਇੱਕ ਤਰ੍ਹਾਂ ਦੀ ਜਿਹੜੀ ਇਹ ਸਵੀਟਸ ਇੱਥੇ ਤਿਆਰ ਹੁੰਦੀ ਏ। ਤੇ ਆਪਾਂ ਗੱਲਬਾਤ ਕਰਾਂਗੇ ਕਿੰਨੀ ਦੇਰ ਤੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਏ ਤੇ ਕਿੰਨੀ ਕੁ ਕਿਰਪਾ ਬਾਬੇ ਨਾਨਕ ਦੀ। ਤੇਰਾਂ ਤੇਰਾਂ ਦੇ ਵਿੱਚ ਤੋਲਿਆ ਤੇ ਵੀਹ ਰੁਪਏ ਦਾ ਲੰਗਰ ਜਿਹੜਾ ਅੱਜ ਵੀ ਕਿਤੇ ਨਾ ਕਿਤੇ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਨਹੀਂ, ਸਾਰੇ ਫੋਰਨ ਤੱਕ ਜਿਹੜਾ ਲੰਗਰ ਚੱਲਦਾ ਪਿਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਦਸ ਜੋੜਾ ਘਰ ਸੇਵਾ ਸਾਡੇ ਗੁਰਦੁਆਰਾ ਕੰਧ ਸਾਹਿਬ ਜੀ।
ਕੀ ਕਹਿਣਾ ਚਾਹੁੰਦੇ ਹੋ ਦਾਸ ਜੀ ਕਿ ਜਿਹੜੀ ਹਰ ਸਾਲ ਸੇਵਾ ਨਿਭਾਈ ਜਾਂਦੀ ਹੈ ਤੇ ਕਿੰਨਿਆਂ ਦਾ ਸਹਿਯੋਗ ਹੈ ਤੇ ਕਿੰਨੇ ਮੈਂਬਰ ਹੈ?
ਇਹ ਜੀ ਅਸੀਂ ਕੋਈ ਬਾਰਾਂ ਤੇਰਾਂ ਸਾਲ ਤੋਂ ਲੱਗੇ ਹੋਏ ਆ ਸੇਵਾ 'ਚ। ਪਹਿਲਾਂ ਆਪਾਂ ਚਾਰ ਕੁਇੰਟਲ ਤੋਂ ਭਾਜੀ ਸਟਾਰਟ ਕੀਤੀ ਸੀ, ਫਿਰ ਅੱਠ ਕੁਇੰਟਲ, ਫਿਰ ਬਾਰਾਂ, ਚੌਦਾਂ ਕਰਦੇ ਆ, ਮੁੜ ਕੇ ਹਰ ਸਾਲ ਦੀ ਤਰ੍ਹਾਂ ਟਨ ਦੇ ਹਿਸਾਬ ਨਾਲ ਹਰ ਸਾਲ ਇੱਕ ਟਨ ਭਾਜੀ ਵੱਧਦੀ ਵੱਧਦੀ ਇਸ ਟਾਈਮ ਤੇਰਾਂ ਟਨ ਭਾਜੀ ਦੀ ਸੇਵਾ ਹੋਈ ਪੂਰੀ ਹੋਈ ਹੈ ਜੀ।
ਨਾਮ ਪਿਛਲੀ ਵਾਰ ਪਤਾ ਲੱਗਿਆ ਕਿ ਬਾਰਾਂ ਟਨ ਭਾਜੀ, ਤੇ ਬਾਬਾ ਨਾਨਕ ਦੀ ਕਿਰਪਾ ਹੋਈ, ਸੰਗਤ ਵਾਸਤੇ ਅੱਜ ਤੇਰਾਂ ਟਨ।
ਹਾਂਜੀ, ਨਹੀਂ, ਡਿਮਾਂਡ ਤੇ ਬਹੁਤ ਜ਼ਿਆਦਾ ਜੀ, ਸਾਡੇ ਕੋਲ ਥੋੜੀ ਜਗ੍ਹਾ ਦੀ ਪ੍ਰੋਬਲਮ ਆਉਂਦੀ ਆ। ਅਸੀਂ ਅਗਲੀ ਵਾਰੀ ਐਰਕੀ ਤਿੰਨ ਕੜਾਹੀਆਂ ਚੱਲਣ ਡੀਆਂ, ਇਸ ਲਈ ਚਾਰ ਕੜਾਹੀਆਂ ਕਰਕੇ ਆਪਾਂ ਜਿਹੜੀ ਆ ਭਾਜੀ ਜਿਹੜੀ ਪੰਦਰਾਂ ਤੋਂ ਸੋਲਾਂ ਟਨ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੰਗਤ ਦਾ ਬਹੁਤ ਸਹਿਯੋਗ ਆ, ਸੰਗਤ 'ਚ ਬੜਾ ਉਤਸ਼ਾਹ ਵਾ, ਸੰਗਤ ਸੇਵਾ ਦੇਣ 'ਚ ਵੀ ਬਹੁਤ ਹੈਗੀ ਵੀ ਸਮਾਨ ਭੇਜਦੀ ਪਈ ਆ ਤੇ ਆਪਾਂ ਉਹ ਕੋਈ ਘਾਟਾ ਨਹੀਂ ਹੈਗਾ। ਬਸ ਸਾਡੇ ਕੋਲ ਟਾਈਮ ਦੀ ਛੋਟ ਲਈ ਅਗਲੀ ਵਾਰੀ ਸਾਡੀ ਪੰਦਰਾਂ ਸੋਲਾਂ ਟਨ ਦੇ ਲਾਗੇ ਭਾਜੀ ਪਹੁੰਚੇਗੀ।
ਕਿੰਨੇ ਹਲਵਾਈ ਲੱਗੇ ਨੇ ਤੁਹਾਡੇ ਕੋਲ? ਮੈਂ ਦੇਖਦਾ ਕਿ ਬੜੇ ਸਾਫ਼ ਤਰੀਕੇ ਦੇ ਨਾਲ ਰੁਮਾਲ ਬੰਨ੍ਹ ਕੇ, ਪਰਨੇ ਬੰਨ੍ਹ ਕੇ, ਚੱਪਲ ਤੋਂ ਬਗੈਰ ਜਿਹੜੀ ਸੇਵਾ, ਕਿੰਨੇ ਹਲਵਾਈ?
ਇਹ ਬਾਰਾਂ ਹਲਵਾਈ ਜੀ ਅੱਜ ਤੋਂ ਪੰਦਰਾਂ ਸੋਲਾਂ ਦਿਨ ਤੋਂ ਲੱਗੇ ਹੋਏ ਨੇ, ਲਗਾਤਾਰ ਦਿਨ ਰਾਤ ਲੱਗੇ। ਇਹ ਇਹ ਪੈ ਬਣਾ ਜਾਂਦੇ ਨੇ। ਰਾਤ ਨੂੰ ਮੁੰਡੇ ਆਉਂਦੇ ਨੇ, ਪੰਜਾਹ ਕੁ ਮੁੰਡੇ ਆਪਣੇ ਜੋੜਾ ਘਰ ਸੋਸਾਇਟੀ ਦੇ, ਜਿਹੜੇ ਕੰਮਾਂ ਕਰੋ ਕਿਰਤ ਕਰਦੇ ਨੇ ਮੁੰਡੇ ਸਾਰੇ। ਕਿਰਤ ਕਰਨ ਤੋਂ ਬਾਅਦ ਸ਼ਾਮੀ ਜਿਹੜੇ ਆ ਕੇ ਇਹਦੀ ਸਾਰੀ ਪੈਕਿੰਗ ਕਰਦੇ ਆ। ਆ ਸਾਰੀਆਂ ਬੋਰੀਆਂ ਪੈਕਿੰਗ ਕਰਕੇ ਰੱਖੀ ਜਾਂਦੇ ਆ। ਆ ਬੀਬੀਆਂ ਦਿਨੇ ਬੀਬੀਆਂ ਸੇਵਾ ਕਰਦੀਆਂ ਨੇ, ਆਪਣੇ ਜੋੜਾ ਘਰ ਸੋਸਾਇਟੀ ਦੀਆਂ ਬੀਬੀਆਂ ਸਾਰੀਆਂ ਪੰਜੀ ਤੀਹ ਬੀਬੀਆਂ ਆਉਂਦੀਆਂ ਨੇ, ਉਹ ਸੇਵਾ ਕਰਦੀਆਂ, ਪੈਕ ਕਰਦੀਆਂ ਨੇ। ਰਾਤ ਨੂੰ ਮੁੰਡੇ ਆ ਕੇ ਪੈਕ ਕਰਕੇ ਜਾਂਦੇ ਨੇ। ਮਤਲਬ ਕਿ ਸਾਰੀ ਸੁਸਾਇਟੀ ਸਾਡੀ ਇਸ ਕੰਮ 'ਚ ਰੁੱਝੀ ਹੋਈ ਆ। ਸਾਡਾ ਤਿੰਨ ਸਾਢੇ ਤਿੰਨ ਸੌ ਮੈਂਬਰ ਵਾ ਜਿਹੜਾ ਸਾਰਾ ਇਸ ਸੇਵਾ ਦੇ ਵਿੱਚ ਰੁੱਝਿਆ ਹੋਇਆ।
ਨਾਮ ਜੀ, ਪਤਾ ਲੱਗਿਆ ਕਿ ਜਿਹੜੇ ਪਹਿਲਾਂ ਸੇਵਾਦਾਰ ਮੈਂਬਰ ਸੀਗੇ, ਸੇਵਾਦਾਰ ਸੀਗੀ, ਬਾਬੇ ਨਾਨਕ ਦੀ ਕਿਰਪਾ ਹੋਈ ਹੈ, ਸੇਵਾ ਕਰਦੇ ਸੀ ਜੋੜੇ ਘਰ ਦੀ, ਤੇ ਅੱਜ ਕਿਤੇ ਨਾ ਕਿਤੇ ਫੋਰਨ 'ਚ ਸੈੱਟ ਨੇ ਤੇ ਉਹਨਾਂ ਦੀ ਵੀ ਜਿਹੜੀ ਸੇਵਾ ਲੱਗਦੀ ਵੀ ਉਹ ਵੀ ਯਾਦ ਕਰਦੇ ਨੇ ਕਿ ਬਾਬੇ ਨਾਨਕ ਦੀ ਕਿਰਪਾ ਹੋਈ ਹੈ।
ਇਹਦੀ ਜਿਹੜਾ ਸੇਵਾ ਕਰਦਾ ਨਾ ਨੀਅਤ ਨਾਲ ਬਾਬੇ ਨਾਨਕ ਦੇ ਘਰ, ਜੇ ਨੀਅਤ ਨਾਲ ਸੇਵਾ ਕਰਦਾ ਹੈ, ਉਹਦੀ ਬਾਬਾ ਨਾਨਕ ਬਾਂਹ ਫੜਦਾ ਹੀ ਫੜਦਾ, ਭਾਵੇਂ ਵਿਦੇਸ਼ 'ਚ ਹੋਵੇ ਤੇ ਭਾਵੇਂ ਬਟਾਲੇ ਹੋਏ, ਭਾਵੇਂ ਜਿੱਥੇ ਵੀ ਹੋਏ। ਜਿਨ੍ਹਾਂ ਦੇ ਬਟਾਲੇ ਮੁੰਡੇ ਨੇ ਉਹ ਵੀ ਆਪਣੇ ਕੰਮਾਂ 'ਚ ਸੈੱਟ ਨੇ, ਜਿਹੜੇ ਵਿਦੇਸ਼ਾਂ 'ਚ ਉਹ ਵੀ ਸੈੱਟ ਨੇ। ਸਾਰੇ ਆਪਣਾ ਦਸਵੰਧ ਕੱਢਦੇ ਨੇ, ਬਾਹਰ ਫੋਰਨ ਵਾਲੇ ਵੀ, ਬਟਾਲੇ ਵਾਲੇ ਵੀ, ਆਪਣੇ ਪੰਜਾਬ ਵਾਲੇ ਵੀ, ਸਾਰੇ ਦਸਵੰਧ ਕੱਢ ਕੇ ਆਪਣੇ ਹਿੱਸਾ ਪਾਉਂਦੇ ਨੇ। ਉਹ ਸਾਰੀ ਸੰਗਤ ਦੀ ਹੀ ਦੇਣ ਆ। ਜਿਹੜਾ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਆ ਨਾ, ਜਿਸ ਤਰ੍ਹਾਂ ਅਸੀਂ ਆਏ ਵੀ ਕਿੰਨਾ ਦਾ ਲੰਗਰ ਬਣਿਆ ਹੋਊਗਾ, ਕਿੰਨੇ ਟਨ ਬਣਿਆ, ਕਿੰਨੇ ਪੈਸੇ ਲੱਗੇ, ਇਹ ਸਿਰਫ ਵੀਹ ਰੁਪਏ ਲੰਗਰ। ਅਸੀਂ ਪੂਰਾ ਹਿਸਾਬ ਕੀਤਾ ਹੈ, ਉਹ ਵੀਹ ਰੁਪਏ ਨਿਕਲਦਾ ਹੈ, ਵੀਹ ਰੁਪਏ ਹੀ ਨਿਕਲਦਾ ਹੈ। ਤੇ ਵੀਹ ਰੁਪਏ ਦਾ ਲੰਗਰ ਪੂਰੀ ਦੁਨੀਆ ਨੂੰ ਮਹਾਰਾਜ ਬਾਬੇ ਨਾਨਕ ਨੇ ਰਜਾਇਆ ਹੈ। ਤੇ ਅਸੀਂ ਬਟਾਲੇ ਵਾਲੇ ਹੀ ਕੌਣ ਹੁੰਨੇ ਆ? ਅਸੀਂ ਤੇ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਬੰਦੇ ਆ। ਇਹ ਬਾਬੇ ਨਾਨਕ ਦਾ ਲੰਗਰ ਜਿਹੜਾ ਨਾ ਵੀਹ ਰੁਪਏ ਦਾ ਮੁੱਕਣਾ ਨਾ ਮੁੱਕਾ ਨਾ ਮੁੱਕਣਾ ਤੇ ਨਾ ਹੀ ਕਦੀ ਮੁੱਕੇਗਾ।
ਸਤਨਾਮ ਜੀ, ਕਿੰਨੇ ਪੈਕੇਟ ਬਣਦੇ ਨੇ ਟੋਟਲ ਤੇ ਕਿੱਥੋਂ ਕਿੱਥੋਂ ਤੱਕ ਜਿਹੜਾ ਇਹ ਭਾਜੀ ਜਾਂਦੇ ਬਾਬੇ ਨਾਨਕ ਵਿਆਹ ਦੀ ਗੱਲ?
ਇਹ ਜੀ ਇੱਕ ਬੋਰੀ ਦੇ ਵਿੱਚ ਸੱਠ ਸੱਤਰ ਪੈਕਟ ਪੈਂਦੇ ਨੇ ਤੇ ਇਹ ਤਿੰਨ ਚਾਰ ਸੌ ਬੋਰੀ ਜਿਹੜੀ ਬਣ ਜਾਂਦੀ ਹੈ। ਤੇ ਇਹ ਐਰਕੀ ਅੱਗੇ ਸ਼ੱਕਰਪਾਰਾ ਅਸੀਂ ਗੋਲ ਕੱਢਦੇ ਸੀ, ਐਰਕੀ ਜਿਹੜਾ ਚੌਰਸ ਦੇ ਵਿੱਚ ਰੱਖਿਆ, ਇਹ 'ਚ ਜਿਹੜਾ ਵਾ ਰੰਗ ਕਾਟ ਨਹੀਂ ਲੱਗਣਾ। ਮੱਠੀ ਜਿਹੜੀ ਅੱਗੇ ਗੋਲ ਕੱਢੀ ਦੀ ਸੀ, ਉਹ 'ਚ ਘਿਓ ਹੁੰਦਾ ਸੀ, ਐਰਕੀ ਮੱਠੀ ਚੌਰਸ ਕੱਢੀ ਆ। ਮਤਲਬ ਵਧੀਆ ਤੋਂ ਵਧੀਆ ਢੰਗ ਦੇ ਨਾਲ ਕਰਨ ਦਾ। ਅੱਗੇ ਸਾਡੀ ਪੈਕਿੰਗ ਦੇ ਵਿੱਚ ਵਿੱਚੇ ਮਿੱਠਾ ਵਿੱਚੇ ਨਮਕੀਨ ਹੁੰਦਾ ਸੀ, ਐਰਕੀ ਜਿਹੜਾ ਵਾ ਮਿੱਠਾ ਵੱਖਰਾ ਪਾ ਕੇ ਜਾਂ ਨਮਕੀਨ ਨੂੰ ਵੱਖਰਾ ਪਾ ਕੇ ਇੱਕੋ ਲਿਫਾਫੇ ਦੇ ਵਿੱਚ ਪੈਕ ਕੀਤਾ ਹੈ। ਉਹਦੇ ਵਿੱਚ ਪਰਚੀ ਵੀ ਪਾਈ ਹੋਈ ਹੈ ਐਰਕੀ ਵੀ ਜਿਸੇ ਸਾਡੇ ਸੰਗਤ ਨੇ ਕੰਟੈਕਟ ਕਰਨਾ ਹੈ, ਮੰਨ ਲਓ ਭਾਜੀ ਦਾ, ਉਹ ਤਾਂ ਸਾਡੇ ਨਾਲ ਅਗਲੀ ਵਾਰ ਵੀ ਜਾਂ ਆਪਣਾ ਬੁੱਕ ਕਰਵਾ ਸਕਦਾ ਹੈ ਵੀ ਸਾਨੂੰ ਭਾਜੀ ਚਾਹੀਦੀ ਹੈ।
ਨੰਬਰ ਇੱਕ ਵਾਰੀ ਬੋਲੋ।
ਨੰਬਰ ਹੈਗਾ ਜੀ nine four six triple five zero one zero four, nine four six triple five one zero four. ਹਾਂਜੀ,
ਸੋ ਗੱਲਬਾਤ ਵੀ ਕਰਾਂਗੇ ਫੇਰ ਇੱਕ ਵਾਰੀ। ਇਹ ਸਤਨਾਮ ਜੀ, ਇਸ ਤੋਂ ਇਲਾਵਾ ਜਿਹੜੀ ਸੇਵਾ ਚੱਲਦੀ ਹੈ ਤੁਹਾਡੀ ਇਹ ਤੇ ਸਾਲ ਬਾਅਦ ਜਿਹੜੀ ਉਡੀਕ ਕਰਦੀ ਸੰਗਤ ਤੇ ਸੰਗਤਾਂ ਜਿਹੜੀਆਂ ਪਹੁੰਚਦੀਆਂ ਉਹਨਾਂ ਵਾਸਤੇ ਭਾਜੀ ਤਿਆਰ ਹੁੰਦੀ, ਇਸ ਤੋਂ ਇਲਾਵਾ ਕਿਹੜੀ ਕਿਹੜੀ ਸੇਵਾ ਨਿਭਾਈ ਜਾਂਦੀ?
ਸਾਡੀ ਜੀ ਜੋੜਾ ਘਰ ਸੇਵਾ ਸੋਸਾਇਟੀ ਨੇ ਕੋਈ ਵੀਹ ਕੁ ਬੀਬੀਆਂ ਵਿਧਵਾ ਜਿਹੜੀਆਂ ਨੇ ਉਹਨਾਂ ਦਾ ਰਾਸ਼ਨ ਲਾਇਆ ਹੋਇਆ ਹੈ। ਅਸੀਂ ਹਰ ਮਹੀਨੇ ਇੱਕ ਹਜ਼ਾਰ ਰੁਪਏ ਦਾ ਰਾਸ਼ਨ ਉਹ ਬੀਬੀਆਂ ਨੂੰ ਦਿੰਨੇ ਆ। ਪੰਜਾਹ ਕੁ ਬੀਬੀਆਂ ਲੱਗੀਆਂ ਹੋਈਆਂ ਸਾਡੇ ਨਾਲ, ਉਹਨਾਂ ਦੇ ਬੱਚਿਆਂ ਦਾ ਖਰਚਾ ਵੀ ਉਹ ਵੀ ਆਪਾਂ ਦਿੰਨੇ ਆ। ਬਾਕੀ ਅਸੀਂ ਬਾਬਾ ਜੀ ਦਾ ਵਿਆਹ ਪੁਰਬ ਜਿਹੜਾ ਵਾ ਇਹ ਦੋ ਢਾਈ ਮਹੀਨੇ ਪਹਿਲਾਂ ਸਟਾਰਟ ਹੋ ਜੀਦਾ। ਜੋ ਵੀ ਮੈਨੇਜਰ ਸਾਹਿਬ ਕੋਲ, ਕੰਧ ਸਾਹਿਬ ਦੇ ਮੈਨੇਜਰ ਸਾਹਿਬ ਕੋਲ ਝੋਲੀ ਅੱਡ ਕੇ ਬਹਿ ਜੀਦਾ ਕਿ ਸਾਨੂੰ ਕੋਈ ਵੀ ਸੇਵਾਵਾਂ ਹੈਗੀਆਂ ਸਾਨੂੰ ਦਿਓ, ਸਾਡੀ ਝੋਲੀ ਪਾਓ। ਉਹ ਫਿਰ ਸਾਨੂੰ ਸੇਵਾਵਾਂ ਦੱਸਦੇ ਨੇ। ਆਪਾਂ ਬੜੀ ਨੀਅਤ ਕਿਰਤ ਨਾਲ ਉਹ ਜਿੱਦਾਂ ਰੰਗ ਦੀ ਸੇਵਾ, ਰਿਪੇਅਰ ਦੀ ਸੇਵਾ, ਉਹ ਜਿੱਥੇ ਕਦੇ ਏਸੀ ਲੱਗਣਾ ਹੋਏ ਜਾਂ ਕੋਈ ਵੀ ਕੰਮ ਕਰਨਾ ਹੈ, ਐਰਕੀ ਸਾਰਾ ਹੀ ਕੰਧ ਸਾਹਿਬ ਦਾ ਨਿਬੇੜ ਕੇ ਆਪਾਂ ਡੇਰਾ ਸਾਹਿਬ ਵੀ ਰੰਗ ਕਰੀਦਾ ਹੁਣ। ਬਾਕੀ ਡੇਰਾ ਸਾਹਿਬ ਜਿੱਥੇ ਬਾਬਾ ਜੀ ਨਾਨਕ ਦੇਵ ਦੀਆਂ ਲਾਵਾਂ ਹੋਈਆਂ ਸੀ, ਉਹ ਗੁਰਦੁਆਰਾ ਕੰਧ ਸਾਹਿਬ ਦੇ ਬਿਲਕੁਲ ਨਾਲ ਹੈ। ਉੱਥੇ ਵੀ ਐਰਕੀ ਰੰਗ ਦੀ ਸੇਵਾ ਸੰਪੂਰਨ ਕੀਤੀ ਸਾਰੀ ਉੱਥੇ ਜੀ, ਉਹਨੂੰ ਕਰਕੇ ਸਜਾਵਟ ਕਰਕੇ ਉਹਨੂੰ ਵੀ ਕੰਪਲੀਟ ਕੀਤਾ ਜੀ।
ਉਹ ਗੱਲਬਾਤ ਕੀਤੀ ਹੈ ਜੀ, ਆਪਾਂ ਹੋਰ ਵੀ ਜਿਹੜੇ ਮੈਂਬਰ ਨੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਉਹਨਾਂ ਦਾ ਕਹਿਣਾ ਹੈ। ਜੇ ਤੁਹਾਨੂੰ ਵੀ ਬਾਬੇ ਨਾਨਕ ਤੇ ਮਾਤਾ ਸੁਲੱਖਣੀ ਦੇਵੀ ਜੀ ਦੀ ਭਾਜੀ ਚਾਹੀਦੀ ਹੈ ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰੋ ਤੇ ਗਰੁੱਪ ਬਣਾ ਕੇ ਤੁਸੀਂ ਉਹਨਾਂ ਨੂੰ ਫੋਨ ਕਰੋ, ਤੁਹਾਡੇ ਘਰ ਤੱਕ ਹੀ ਜਿਹੜੀ ਇਹ ਭਾਜੀ ਪਹੁੰਚ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਮੈਂਬਰ ਇੱਥੇ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ ਤੇ ਕਿੰਨੀ ਕੁ ਕਿਰਪਾ ਹੈ ਫਿਰ ਬਾਬੇ ਨਾਨਕ ਦੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਨਾਮ ਜੇ?
ਸੁੱਖਾ ਸਿੰਘ ਜੀ।
ਸੁੱਖਾ ਸਿੰਘ ਜੀ, ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਹੈ ਬਾਬੇ ਨਾਨਕ ਦੀ? ਵੀਹ ਰੁਪਈਆਂ ਦਾ ਲੰਗਰ ਜਿਹੜਾ ਹੈ ਉਹ ਚੱਲਦਾ ਪਿਆ ਹੈ, ਕੀ ਕਹਿਣਾ ਚਾਹੁੰਦੇ?
ਇਹ ਚੌਦਾਂ ਪੰਦਰਾਂ ਸਾਲ ਤੋਂ ਇਹ ਸੇਵਾ ਨਿਭਾ ਰਹੇ ਹਾਂ ਜੀ। ਮਹਾਰਾਜ ਦੀ ਪੂਰੀ ਕਿਰਪਾ ਜੀ। ਇੱਥੇ ਜਿੰਨੇ ਵੀ ਆਏ ਨੇ, ਜਿਹੜੇ ਸ਼ਰਧਾ ਨਾਲ ਸੇਵਾ ਕਰਦੇ ਨੇ, ਉਹ ਅੱਜ ਵਿਦੇਸ਼ 'ਚ ਬੈਠੇ ਨੇ। ਹਜ਼ਾਰਾਂ ਮੁੰਡੇ ਹੀ ਸਾਡੇ ਜਿਹੜੇ ਨੇ ਉਹ ਵਿਦੇਸ਼ ਗਏ ਨੇ। ਉਹਨਾਂ ਦੇ ਸੰਯੋਗ ਦੇ ਨਾਲ, ਸੰਗਤ ਦੇ ਸੰਯੋਗ ਦੇ ਨਾਲ ਇਹ ਸਾਰੀਆਂ ਸੇਵਾਵਾਂ ਚੱਲਦੀਆਂ, ਲੰਗਰ ਚੱਲਦੇ ਨੇ ਬਾਬੇ ਨਾਨਕ ਦੇ। ਵੀਹਾਂ ਰੁਪਈਆਂ ਦਾ ਲੰਗਰ, ਇਹ ਸਾਨੂੰ ਪਤਾ ਨਹੀਂ ਵੀ ਇਹ ਕਿੱਥੋਂ ਆਉਂਦਾ ਤੇ ਕਿੱਧਰ ਮਤਲਬ ਕਿ ਲੱਗੀ ਜਾਂਦਾ। ਆਪੀ ਅਸੀਂ ਕਦੀ ਗਿਣਤੀ ਮਿੰਤੀ ਨਹੀਂ ਕੀਤੀ ਸਾਡਾ ਕਿੰਨਾ ਖਰਚਾ ਆਉਂਦਾ ਹੈ। ਤੇ ਉਹ ਨੰਬਰ ਚੁਰਾਨਵੇਂ ਛੇ ਉਣੰਜਾ ਬਾਨਵੇਂ ਇੱਕ ਉਣੰਜਾ ਜੀ, ਚੁਰਾਨਵੇਂ ਛੇ ਉਣੰਜਾ ਬਾਨਵੇਂ ਇੱਕ ਉਣੰਜਾ ਨੰਬਰ ਤੇ ਕਨੈਕਟ ਕਰ ਲਓ। ਜਿਹਨੇ ਭਾਜੀ ਜਿਹਨੂੰ ਚਾਹੀਦੀ ਉਹ ਸਾਡੇ ਨਾਲ ਕਨੈਕਟ ਕਰੇ, ਅਸੀਂ ਉਹ ਭੇਜ ਦਾਂਗੇ ਜਿੱਥੇ ਕਹਿਣਗੇ। ਵਾਹਿਗੁਰੂ
ਲਓ ਜੀ, ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਇਸ ਨੰਬਰ ਤੇ ਸੰਪਰਕ ਕਰੋ, ਤੁਸੀਂ ਸੰਪਰਕ ਕਰੋ ਤੇ ਭਾਜੀ ਜਿਹੜੀ ਹੈ ਤੁਹਾਡੇ ਘਰੇ ਪਹੁੰਚ ਜਾਏਗੀ। ਗਰੁੱਪ ਬਣਾ ਲਓ, ਕਿੰਨੇ ਪੈਕਟ ਚਾਹੀਦੇ ਨੇ ਤੁਹਾਨੂੰ, ਉੱਥੋਂ ਤੱਕ ਹੀ ਜਿਹੜੀ ਭਾਜੀ ਪਹੁੰਚਾਈ ਜਾਏਗੀ। ਵਧੀਆ ਉਪਰਾਲਾ ਜੀ ਸੇਵਾ ਸੋਸਾਇਟੀ ਜੋੜਾ ਘਰ ਕੰਧ ਸਾਹਿਬ ਬਟਾਲਾ ਵਾਲਿਆਂ ਦਾ, ਸੋ ਤੁਹਾਡੇ ਘਰ ਹੀ ਭਾਜੀ ਪਹੁੰਚਾਉਣਗੇ। ਐਨੀ ਬਾਬੇ ਨਾਨਕ ਦੀ ਕਿਰਪਾ ਹੈ। ਜਿਹੜੇ ਜਿਹੜੇ ਬੱਚੇ ਉੱਥੇ ਸੇਵਾ ਕਰਦੇ ਸੀ, ਅੱਜ ਫੋਰਨ ਦੇ ਵਿੱਚ ਸੈੱਟ ਨੇ। ਤੁਸੀਂ ਵੀ ਪੂਰੇ ਮਨ ਧਨ ਦੇ ਨਾਲ ਸੇਵਾ ਕਰੋ ਤੇ ਬਾਬੇ ਨਾਨਕ ਦੀ ਕਿਰਪਾ ਜ਼ਰੂਰ ਹੋਏਗੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੈਂ ਗੁਰਮੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਮੀਤ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਹਰ ਸਾਲ ਸੇਵਾ ਕੀਤੀ ਜਾਂਦੀ ਹੈ, ਸੇਵਾ ਬਾਬਾ ਨਾਨਕ ਆਪੇ ਕਰਾਉਂਦਾ?
ਇਹ ਜੀ ਉਹਦੀ ਕਿਰਪਾ ਹੈ ਸਤਿਗੁਰ ਦੀ, ਨਹੀਂ ਤੇ ਇੰਨੀ ਵੱਡੀ ਮਾਤਰਾ ਵਿੱਚ ਮਠਿਆਈ ਕੱਢਣੀ, ਮਠਿਆਈ ਨੂੰ ਸਾਂਭਣਾ, ਫਿਰ ਉਹਨੂੰ ਵੰਡਣਾ, ਹਰ ਬੰਦੇ ਨੂੰ ਖੁਸ਼ ਕਰਨਾ, ਹਰ ਬੰਦੇ ਦੇ ਘਰ ਘਰ ਤੱਕ ਮਠਿਆਈ ਪਹੁੰਚਾਉਣੀ, ਇਹ ਬੜਾ ਵੱਡਾ ਕਾਰਜ ਆ। ਪਰ ਅਸੀਂ ਉਹ ਸਤਿਗੁਰ ਦੀ ਕਿਰਪਾ ਵਾ ਵੀ ਸਾਡੇ ਤੇ ਉਹ ਸਾਰੇ ਕਾਰਜ ਨਿਰਵਿਘਨ ਸੰਪੂਰਨ ਹੁੰਦੇ ਆ।
ਉਹ ਉਡੀਕ ਹੁੰਦੀ ਹੈ ਸੰਗਤਾਂ ਨੂੰ, ਆਪਾਂ ਬਾਬੇ ਨਾਨਕ ਦੇ ਵਿਆਹ ਪੁਰਬ ਤੇ ਜਾਣਾ ਹੈ ਤੇ ਉਹਨਾਂ ਨੂੰ ਜਿਹਦੇ ਭਾਜੀ ਮਿਲਦੀ ਹੈ ਤੇ ਕਿਤੇ ਨਾ ਕਿਤੇ ਉਹ ਵੀ ਬਾਗੋ ਬਾਗ ਹੋ ਜਾਂਦੀ ਹੈ।
ਸਾਡੇ ਨਾਲ ਜਿਹੜਾ ਵੀ ਕੋਈ ਬੰਦਾ ਕੰਟੈਕਟ ਕਰਦਾ ਸੀ, ਉਸ ਸੁਸਾਇਟੀ ਨੂੰ, ਬੰਦੇ ਨੂੰ ਉਸੇ ਵੇਲੇ ਅਸੀਂ ਉਹ ਫੀਡ ਕਰ ਲੈਂਦੇ ਹਾਂ ਵੀ ਇਹਨਾਂ ਨੂੰ ਅਸੀਂ ਭਾਜੀ ਪਹੁੰਚਾਉਣੀ ਪਹੁੰਚਾਉਣੀ ਆ, ਔਰ ਹਰ ਇੱਕ ਬੰਦੇ ਤੱਕ ਭਾਜੀ ਪਹੁੰਚਦੀ ਕਰਦੇ ਆ, ਹਰ ਇੱਕ ਦੀ ਰੀਝ ਪੂਰੀ ਕਰਦੇ ਆ ਜਿੱਥੋਂ ਤੱਕ ਸਮਰੱਥਾ ਹੋਵੇ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਕਿ ਮਠਿਆਈ ਅਹ, ਖਤਮ ਹੋ ਗਈ ਹੈ, ਮਠਿਆਈ ਸਮਾਪਤ ਹੋ ਗਈ। ਸਾਡੇ ਕੋਲ ਮਠਿਆਈ ਖਤਮ ਹੁੰਦੀ ਨਹੀਂ, ਤਿੰਨ ਚਾਰ ਦਿਨ ਤੱਕ ਮਠਿਆਈ ਹੁੰਦੀ ਆ, ਤੇ ਜ਼ਿਆਦਾ ਚਿਰ ਅਸੀਂ ਸਾਂਭ ਵੀ ਨਹੀਂ ਸਕਦੇ ਕਿਉਂਕਿ ਇਹ ਫਿਰ ਖਰਾਬ ਹੋਣ ਦੇ ਡਰ ਹੁੰਦੇ ਨੇ। ਇਸ ਕਰਕੇ ਹਰ ਇੱਕ ਨੂੰ ਪਹੁੰਚਾਏ।
ਸੰਗਤਾਂ ਜਿਹੜੀਆਂ ਆ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੀ
ਅਸੀਂ ਕਹਿੰਦੇ ਵੀ ਗੁਰੂ ਘਰ ਲੱਗੋ, ਜਾਓ, ਗੁਰੂ ਦੇ ਲੜ ਲੱਗੋ ਤੇ ਇਸ ਤਰ੍ਹਾਂ ਹੀ ਤੁਸੀਂ ਵੀ ਸੇਵਾ ਕਰੋ। ਜਿੱਥੇ ਮਰਜ਼ੀ ਬਹਿ ਕੇ ਸੇਵਾ ਕਰੋ, ਸਤਿਗੁਰੂ ਦੀ ਸੇਵਾ ਸਫਲ ਹੁੰਦੀ ਹੈ। ਜਿੱਥੇ ਮਰਜ਼ੀ ਸੇਵਾ ਕਰੋ, ਬੜੀ ਸਤਿਗੁਰੂ ਦੀ ਅਕਾਲ ਪੁਰਖ ਦੀ ਕਿਰਪਾ ਜੀ।
ਲਓ ਜੀ, ਹੋਰ ਵੀ ਮੈਂਬਰ ਨੇ, ਆਪਾਂ ਗੱਲਬਾਤ ਕਰਾਂਗੇ ਤੇ ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਵੀ ਕਰਦੇ ਹਾਂ। ਬੜੀ ਵੱਡੀ ਸੇਵਾ ਹੁੰਦੀ ਹੈ ਜੀ ਜੇ ਕਿਸੇ ਨੂੰ ਪਾਣੀ ਪਿਆਉਣਾ ਤੇ ਅੰਨ ਛਕਾਉਣਾ, ਤੇ ਇਹ ਬਾਬੇ ਨਾਨਕ ਦੀ ਭਾਜੀ ਏ, ਤੇਰਾਂ ਤੇਰਾਂ ਤੋਲਿਆ ਉਹਨਾਂ ਤੇ ਵੀਹ ਰੁਪਈਆਂ ਦਾ ਲੰਗਰ ਜਿਹੜਾ ਹੈ ਅੱਜ ਵੀ ਕਿਤੇ ਨਾ ਕਿਤੇ ਪੰਜਾਬ ਨਹੀਂ ਫੋਰਨ ਤੱਕ ਵੀਹਾਂ ਦਾ ਲੰਗਰ ਜਿਹੜਾ ਚੱਲਦਾ ਪਿਆ। ਲੰਗਰ ਬਾਬੇ ਨਾਨਕ ਨੇ ਜਿਹੜਾ ਸ਼ੁਰੂ ਕੀਤਾ ਸੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਰਮਨਦੀਪ ਸਿੰਘ ਵਿਰਕ।
ਰਮਨ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਬੜੀ ਦੇਰ ਤੋਂ ਜਿਹੜੀ ਸੇਵਾ ਨਿਭਾਈ?
ਇਹ ਮੈਂ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਤੋਂ ਜੁੜਿਆ ਹਾਂ ਸੁਸਾਇਟੀ ਦੇ ਨਾਲ ਤੇ ਲਗਾਤਾਰ ਸੁਸਾਇਟੀ ਜਿਹੜੀ ਹੈ ਨਾ ਸੋਸ਼ਲ ਕੰਮ ਵੀ ਕਰ ਰਹੀ ਹੈ ਤੇ ਆਪਣਾ ਇਹ ਜਿਹੜਾ ਅੱਗੇ ਭਾਜੀ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਬੀਬੀਆਂ ਨੂੰ ਜਿਹੜਾ ਹੈਗਾ, ਵਿਧਵਾ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਮਤਲਬ ਜਾਂ ਆਦਮੀ ਚਲੇ ਗਏ ਨੇ ਜਾਂ ਜਿਨ੍ਹਾਂ ਦੇ ਆਦਮੀ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਮੰਥਲੀ ਤੇ ਉਹ ਦੇਈਦੇ ਹੈਗਾ। ਇਹ ਵੀ ਕੋਈ ਦਸ ਕੁ ਸਾਲ ਤੋਂ ਬਾਰਾਂ ਤੋਂ ਇਹ ਵੀ ਭਾਜੀ ਦੀ ਵੀ ਸੇਵਾ ਜਿਹੜੀ ਹੈਗੀ ਸ਼ੁਰੂ ਕੀਤੀ ਹੈ ਤੇ ਬੜਾ ਚੰਗਾ ਉਪਰਾਲਾ ਹੈਗਾ। ਮਹਾਰਾਜ ਦਾ ਵਿਆਹ ਪੁਰਬ ਦੀ ਸਾਨੂੰ ਇੱਕ ਵੱਖਰੀ ਹੀ ਖੁਸ਼ੀ ਹੁੰਦੀ ਹੈਗੀ ਹੈ। ਐਸਾ ਲੱਗਦਾ ਜਿਵੇਂ ਉਹਨਾਂ ਦਾ ਨਹੀਂ ਹੈਗਾ, ਸਾਡਾ ਆਪਣਾ ਘਰ ਦਾ ਹੀ ਕੰਮ ਹੈਗਾ। ਤੇ ਇਹ ਜਿਹੜੀ ਭਾਜੀ ਦਾ ਕੰਮ ਸ਼ੁਰੂ ਕੀਤਾ, ਵੈਸੇ ਬਹੁਤ ਥੋੜੇ ਲੈਵਲ ਤੋਂ ਸ਼ੁਰੂ ਕੀਤਾ ਸੀ, ਪਰ ਹੁਣ ਤੇ ਪਤਾ ਹੀ ਨਹੀਂ ਕਿੰਨਾ ਹੈਗਾ। ਤੇਰਾਂ ਟਨ ਮੈਂ ਕਹਿੰਦਾ ਹੋ ਸਕਦਾ ਚੌਦਾਂ ਪੰਦਰਾਂ ਟਨ ਵੀ ਹੋਇਆ ਹੈਗਾ। ਇਹ ਕੋਈ ਮਿੰਤੀ ਤੇ ਹੈ ਨਹੀਂ ਵੀ ਜਿਹੜੀ ਮਿੰਤੀ
ਜਿਹੜੀਆਂ ਸੰਗਤਾਂ ਵਿਆਹ ਪੁਰਬ ਤੇ ਪਹੁੰਚੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ?
ਵੀ ਮਹਾਰਾਜ ਦੇ ਲੜ ਲੱਗੋ, ਆਣ ਕੇ ਮਹਾਰਾਜ ਦੇ ਘਰ ਰਹੋ, ਮਹਾਰਾਜ ਦੇ ਘਰ ਰੱਖੋ, ਮਹਾਰਾਜ ਦੇ ਘਰ ਓਟ ਆਸਰਾ ਲਵੋ, ਸਭ ਕੁਝ ਮਹਾਰਾਜ ਕਰਨ ਵਾਲੇ ਹੈਗੇ ਨੇ, ਇੱਧਰ ਉੱਧਰ ਨਾ ਜਾਓ ਤੇ ਬਾਕੀ ਨਿਸ਼ਠਾ ਨਾ ਕਰੋ ਜਿਹੜਾ ਕੰਮ ਕਰਨਾ ਹੈਗਾ। ਜਿਹੜਾ ਮੈਂ ਤੇ ਇਹੋ ਕਿਰਪਾ ਜ਼ਰੂਰ ਹੋਏਗੀ, ਟਾਈਮ ਲੱਗਦਾ। ਉਹ ਅਗਲਾ ਜ- ਜਿਹੜਾ ਬੈਠੇ ਨੇ ਹੈਗੇ ਉਹ ਇਸ ਨਾਲ ਨਹੀਂ ਹੈਗੇ, ਉਹ ਤੁਹਾਡੀ ਪਹਿਲਾਂ ਉਹਨਾਂ ਨੇ ਚੈਕਿੰਗ ਵੀ ਤਾਂ ਕਰਨੀ ਵੀ ਇਹ ਬੰਦਾ ਮੇਰੀ ਕਿਰਪਾ ਦਾ ਪਾਤਰ ਵੀ ਹੈ ਕਿ ਨਹੀਂ ਹੈਗਾ। ਇਹ ਚੀਜ਼ਾਂ ਹੈਗੀਆਂ ਦੱਸਦਾ ਮੈਂ ਤਾਂ ਕਹਿੰਦਾ ਮਹਾਰਾਜ ਦੇ ਲੜ ਲੱਗੋ। ਮੇਰੇ ਬਹੁਤ ਸਾਰੇ ਕਾਰਜ ਜਿਹੜੇ ਹਨ ਹੁਣ ਵੀ ਡੇ ਨੇ, ਹੋ ਗਏ ਨੇ ਤੇ ਹੁੰਦੇ ਵੀ ਰਹਿਣੇ ਨੇ। ਮੇਰੇ ਆਪਣੇ ਬਹੁਤ ਸਾਰੇ ਕੰਮ ਸਨ ਜਿਹੜੇ ਮੇਰੇ ਫਸੇ ਹੋਏ ਸਨ, ਹੋ ਰਹੇ ਨੇ ਸਭ ਜਿਹੜੇ ਹੈਗਾ।
ਕਿਰਪਾ ਸੇਵਾ ਦਾ ਫਿਰ ਫਲ ਮਿਲਦਾ ਪਿਆ।
ਬਿਲਕੁਲ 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 ਬਿਲਕੁਲ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਬਾਬੇ ਨਾਨਕ ਦੀ ਕਿਰਪਾ ਹੈ, ਜੇ ਤੁਸੀਂ ਪੂਰੀ ਨਿਸ਼ਠਾ ਦੇ ਨਾਲ ਮਨ ਦੇ ਵਿੱਚ ਧਾਰਨਾ ਕਰਕੇ ਜਾਓਗੇ ਕਿ ਆਪਾਂ ਸੇਵਾ ਕਰਨੀ ਹੈ ਤੇ ਬਾਬੇ ਨਾਨਕ ਦੀ ਵੀ ਕਿਰਪਾ ਹੁੰਦੀ ਹੈ। ਜਗਤ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਦੇਵੀ ਜੀ ਦਾ ਵਿਆਹ ਪੁਰਬ ਬਟਾਲਾ ਦੀ ਧਰਤੀ ਤੇ ਜਿਹੜਾ ਹੈ ਮਨਾਇਆ ਜਾ ਰਿਹਾ। ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਗੱਲਬਾਤ ਵੀ ਕਰਾਂਗੇ, ਜਿਹੜੀਆਂ ਬੀਬੀਆਂ ਤੇ ਸੇਵਾ ਕਰ ਰਹੀਆਂ ਨੇ ਉਹ ਨਾਲ ਦੀ ਨਾਲ ਸੇਵਾ ਵੀ ਕਰਦੀਆਂ ਪਈਆਂ ਨੇ ਤੇ ਨਾਲ ਦੀ ਨਾਲ ਬਾਬੇ ਨਾਨਕ ਦੀਆਂ ਵਿਆਹ ਦੀਆਂ ਘੋੜੀਆਂ ਵੀ ਗਾਉਂਦੇ ਪਏ ਨੇ। ਸੋ ਗੱਲਬਾਤ ਵੀ ਕਰਾਂਗੇ ਬੀਬੀਆਂ ਦੇ ਨਾਲ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ। ਤਸਵੀਰਾਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਾਂਗੇ, ਘੋੜੀਆਂ ਜਿਹੜੀਆਂ ਬਾਬੇ ਨਾਨਕ ਦੇ ਵਿਆਹ ਦੀਆਂ ਤੇ ਨਾਲ ਦੀ ਨਾਲ ਪੈਕਿੰਗ ਜਿਹੜੀ ਹੈ ਪ੍ਰਸ਼ਾਦ ਹੋ ਰਿਹਾ ਹੈ। ਭਾਜੀ ਭਾਜੀ ਦੇ ਵਿੱਚ ਮਿੱਠੀਆਂ ਲੂਣੀਆਂ ਸੇਵੀਆਂ ਤੇ ਨਾਲ ਦੀ ਨਾਲ ਸ਼ੱਕਰ ਭਾਰੇ ਤੇ ਕਾਠੀ ਵੀ ਜਿਹੜੀ ਏ ਉਹ ਪੈ ਰਹੀ ਏ ਤੇ ਨਾਲ ਦੀ ਨਾਲ ਜਾਪ ਵੀ ਕੀਤਾ ਜਾਂਦਾ। ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਬੀਬੀਆਂ ਦੇ ਨਾਲ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਦੇ ਭੈਣ ਜੀ?
ਮੇਰਾ ਨਾਮ ਭੁਪਿੰਦਰ ਕੌਰ।
ਭੁਪਿੰਦਰ ਕੌਰ ਜੀ, ਕਿੰਨੀ ਦੇਰ ਤੋਂ ਤੁਸੀਂ ਸੇਵਾ ਸੁਸਾਇਟੀ ਦੇ ਨਾਲ ਜੁੜੇ ਹੋ, ਜੋੜਾ ਘਰ ਦੇ ਨਾਲ, ਤੇ ਕਿੰਨੀ ਕੁ ਕਿਰਪਾ ਬਾਬੇ ਨਾਨਕ ਦੀ ਹੋਈ ਏ ਤੇ ਅੱਜ ਅੱਜ ਵੀ ਤੁਸੀਂ ਸੇਵਾ ਕਰਦੇ ਹੋ?
ਭਾਜੀ, ਸਾਨੂੰ ਬਾਬੇ ਨਾਨਕ ਨੇ ਤੇ ਮੈਨੂੰ ਇੱਥੋਂ ਤੱਕ ਪਹੁੰਚਾਤਾ ਜਿੱਥੋਂ ਤੱਕ ਮੈਂ ਸੋਚਿਆ ਵੀ ਨਹੀਂ ਸੀ, ਤੇ ਉਦੋਂ ਦਾ ਹੀ ਮੈਂ ਲੜ ਫੜਿਆ। ਤਿੰਨ ਚਾਰ ਸਾਲ ਹੋ ਗਏ ਮੈਨੂੰ ਜੋੜਾ ਸਾਹਿਬ ਦੀ ਸੇਵਾ ਕਰਨ ਜਾਂਦਿਆਂ, ਤੇ ਆਪਾਂ ਨਹੀਂ ਕਰ ਸਕਦੇ, ਉਹ ਵਾਹਿਗੁਰੂ ਆਪੇ ਕਰਾਉਂਦੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਉਹ ਉਹਨਾਂ ਦੇ ਘਰ ਤੋਂ ਹੀ ਸਾਰਾ ਕੁਝ ਮਿਲਦਾ ਆ। ਉੱਥੋਂ ਅਸੀਂ ਲੈਣ ਜਾਂਦੇ, ਅਸੀਂ ਉਹਨਾਂ ਨੂੰ ਦਿੰਦੇ ਕੁਝ ਨਹੀਂ ਆ। ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਉਹਨਾਂ ਦਾ ਵਿਆਹ ਪੁਰਬ ਜਿਹੜਾ ਆ ਉਹ ਮਨਾ ਰਹੀ ਹਾਂ। ਬਟਾਲੇ ਦੀਆਂ ਸੰਗਤਾਂ ਰਲ ਮਿਲ ਕੇ ਜੋੜਾ ਘਰ ਸੁਸਾਇਟੀ ਸੇਵਾ ਕਰ ਰਹੀ ਆ, ਤੇ ਇਹ ਜੋ ਭਾਜੀ ਬਣਦੀ, ਅਸੀਂ ਉਦਾਂ ਹੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਨਾਉਂਦੇ ਆ ਕਿ ਜਿਵੇਂ ਘਰਾਂ ਦੇ ਵਿੱਚ ਅਸੀਂ ਭਾਜੀ ਕੱਢਦੇ ਆ, ਸ਼ੁਰੂਆਤ ਕਰਦੇ ਆ ਆਪਾਂ ਗੁਣੇ, ਉਹ, ਅਹ, ਸਾਡੇ ਤੇ ਤੇਲ ਕਿਹਾ ਜਾਂਦਾ, ਪਤਾ ਨਹੀਂ ਲੋਕੀ ਕੀ ਕੁਛ ਕਹਿੰਦੇ, ਤੇ ਬੂੰਦੀ, ਸ਼ੱਕਰਪਾਰੇ, ਲੂਣ ਵਾਲੀਆਂ ਮੱਠੀਆਂ, ਲੂਣ ਵਾਲੀਆਂ ਸੇਵੀਆਂ, ਮਿੱਠੀਆਂ ਸੇਵੀਆਂ, ਕੰਨਾਂ ਦੇ ਨਾਲ ਭਾਜੀ ਬਣਦੀ ਆ, ਤੇ ਜਿਹੜੀ ਅਹ, ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿਆਹ ਪੁਰਬ ਤੇ ਆਉਂਦੀ ਆ, ਉਹਨਾਂ ਨੂੰ ਵਰਤਾਈ ਜਾਂਦੀ ਆ।
ਜੀ।
ਹਾਂਜੀ,
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਹ ਤੁਸੀਂ ਭਾਵੁਕ ਹੋ ਗਏ, ਲੱਗਦਾ ਬਾਬੇ ਨਾਨਕ ਦੀ ਬੜੀ ਕਿਰਪਾ। ਕੀ ਤੁਹਾਡੇ ਨਾਲ ਹੋਇਆ ਜੇ ਤੁਸੀਂ ਭਾਵੁਕ ਹੋ ਗਏ ਹੋ?
ਕਿਰਪਾ ਵਾਹਿਗੁਰੂ।
ਕੀ ਕਿਰਪਾ ਹੋ ਗਈ ਬਾਬੇ ਨਾਨਕ?
ਕਈ ਹੁੰਦੀਆਂ ਨੇ ਚਲੋ ਮਜਬੂਰੀਆਂ, ਕਈ ਮਜਬੂਰੀਆਂ ਹੁੰਦੀਆਂ ਨੇ ਆਪਣੀਆਂ।
ਹਾਂਜੀ,
ਮੇਰਾ ਬੱਚਾ ਸੀ ਬਾਹਰ ਜਾ ਕੇ ਬਹੁਤ ਅਪਸੈਟ ਸੀਗਾ, ਤੇ ਮੈਂ ਇਹਨਾਂ ਦੇ ਦਰ ਤੇ ਗਈ ਤੇ ਵਾਹਿਗੁਰੂ ਨੇ ਉਹਨੂੰ ਬਹੁਤ ਵਧੀਆ ਜਗ੍ਹਾ ਪਹੁੰਚਾਇਆ।
ਅੱਛਾ ਜੀ, ਹੁਣ ਠੀਕ ਹੈ
ਬਿਲਕੁਲ ਠੀਕ ਹੈ ਹੁਣ, ਮਹਾਰਾਜ ਦੀ ਕਿਰਪਾ ਨਾਲ ਵਧੀਆ ਕੰਪਨੀ 'ਚ ਕੰਮ ਕਰ ਰਿਹਾ, ਉਹ ਕੈਨੇਡਾ ਆ, ਤੇ ਮਹਾਰਾਜ ਦਾ ਬਹੁਤ ਕੁਛ ਦਿੱਤਾ ਆ, ਉਹਦੇ ਅੰਗ ਸੰਗ ਆ। ਇਹੀ ਅਰਦਾਸ ਕਰਨੀ ਆ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਉਹ ਆਪਣੇ ਸਰਬੱਤ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਉਹਨਾਂ ਨੂੰ ਤਰੱਕੀਆਂ ਬਖਸ਼ੋ। ਔਰ ਜੋ ਮੈਂ ਵੇਖਿਆ ਇੱਥੇ ਜੋੜਾ ਘਰ ਆਉਂਦੇ ਬੱਚੇ, ਸਾਰੇ ਹੀ ਬੱਚੇ ਤਕਰੀਬਨ ਦੇਸ਼ਾਂ ਵਿਦੇਸ਼ਾਂ ਚਲੇ ਗਏ ਆ, ਤੇ ਜੋ ਨਵੇਂ ਆ ਰਹੇ ਨੇ ਉਹਨਾਂ ਨੂੰ ਵੀ ਮੈਂ ਇਹੋ ਗੱਲ ਕਹਿੰਦੀ ਆ ਕਿ ਪੁਰਾਣੇ ਬੱਚੇ ਚਲੇ ਜਾਂਦੇ ਤੇ ਤੁਸੀਂ ਨਵੇਂ ਆਈ ਜਾਂਦੇ ਜੇ, ਤੁਹਾਨੂੰ ਵੀ ਬਾਬੇ ਨਾਨਕ ਨੇ ਭੇਜਣਾ। ਪਰ ਸਾਡੀ ਸ਼ਰਧਾ ਦੀ ਗੱਲ ਹੈ, ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆਵਾਂਗੇ ਤੇ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੇ ਜੇ ਆ ਅਸੀਂ ਸਾਨੂੰ ਭਾਜੀ ਸਾਨੂੰ ਪਤਾ ਹੀ ਨਹੀਂ ਸੀ ਇੱਥੇ ਅਸੀਂ ਭਾਜੀ, ਕਿਉਂਕਿ ਅੱਗੇ ਲੇਡੀਜ਼ ਨਹੀਂ ਸੀ ਆਉਂਦੀਆਂ, ਜੈਂਟਸ ਹੀ ਕਰਦੇ ਸੀ ਸਾਰਾ।
ਜੀ, ਪਹਿਲੀ ਵਾਰ ਹੋਇਆ।
ਪਹਿਲੀ ਵਾਰੀ ਇਹ ਹੋਇਆ। ਕੱਲ ਤੋਂ ਭੈਣਾਂ ਦਾ ਵੀ ਬੜਾ ਸਹਿਯੋਗ, ਇੱਕ ਨੂੰ ਫੋਨ ਕਰ, ਦੋ ਨੂੰ ਕਰ, ਕਿੰਨੀਆਂ ਬੀਬੀਆਂ ਆ ਗਈਆਂ ਨੇ, ਤੇ ਉਹ ਸੇਵਾ ਆਪੇ ਲੈਂਦੇ ਨੇ, ਆਪੇ ਲੈਣ। ਇਹੀ ਮੇਰੀ ਅਰਦਾਸ ਬੇਨਤੀ ਆ ਕਿ ਅਸੀਂ ਨਹੀਂ ਸੇਵਾ ਕਰਨ ਜੋਗੇ, ਉਹ ਆਪੇ ਹੀ ਸੇਵਾ ਲਵੇ।
ਭੈਣ ਜੀ, ਤੁਸੀਂ ਭਾਵੁਕ ਹੋ ਗਏ ਹੋ, ਕਹਿੰਦੇ ਨੇ ਕਿ ਸਭ ਤੋਂ ਵੱਡੀ ਹੁੰਦੀ ਜੋੜਾ ਘਰ ਦੀ ਸੇਵਾ ਤੇ ਉਹ ਤੁਹਾਡੇ ਹੀ ਸੇ ਬਾਬੇ ਨਾਨਕ ਨੇ ਲਾਈ ਏ, ਪਰ ਲੱਗਦਾ ਹੈ ਕਿ ਬਾਬੇ ਨਾਨਕ ਦੀ ਕਿਰਪਾ ਵੀ ਹੋਈ ਏ, ਤੁਸੀਂ ਕਿਤੇ ਨਾ ਕਿਤੇ ਭਾਵੁਕ ਹੋ ਗਏ ਹੋ, ਪਰ ਅੱਜ ਤੁਸੀਂ ਦੱਸ ਦਿੱਤਾ ਕਿ ਬਾਬੇ ਨਾਨਕ ਦੀ ਕਿਰਪਾ ਹੈ, ਜੋੜਾ ਘਰ ਸੇਵਾ ਕਰਨ ਦੇ ਨਾਲ ਬੜੇ ਦੁੱਖ ਵੀ ਕੱਟੇ ਜਾਂਦੇ ਨੇ ਤੇ ਹਰ ਇੱਕ ਜਰੀਏ ਚੀਜ਼ ਵੀ ਮਿਲਦੀ ਹੈ।
ਇਹੋ ਕਹਿੰਦੇ ਕਿ ਵਾਹਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੋ ਤੇ ਆਪ ਹੀ ਹਿੰਮਤ ਬਖਸ਼ੋ ਆਪਣੇ ਦਰ ਤੇ ਜਾਣ ਦੀ। ਅਸੀਂ ਨਹੀਂ ਜਾ ਸਕਦੇ, ਨਾ ਸਾਡੇ 'ਚ ਹਿੰਮਤ ਹੀ ਆ ਕਿ ਅਸੀਂ ਉੱਥੋਂ ਤੱਕ ਪਹੁੰਚੀਏ, ਭਾਵੇਂ ਸਾਡੇ ਘਰ ਦੇ ਵਿੱਚ ਹੀ ਗੁਰੂ ਨਾਨਕ ਦਾ ਦਰ ਹੈ, ਪਰ ਨਹੀਂ, ਜਿੰਨਾ ਚਿਰ ਉਹਦੀ ਮਿਹਰ ਨਹੀਂ ਹੁੰਦੀ ਅਸੀਂ ਕਿਤੇ ਵੀ ਨਹੀਂ ਜਾ ਸਕਦੇ ਗੁਰੂ ਘਰ। ਤੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੀਆਂ ਸੰਗਤਾਂ ਨੂੰ ਨਾਲ ਜੋੜਦੇ ਰਹਿਣ ਤੇ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਰਹੀਏ।
ਲਓ ਜੀ, ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਦੱਸਿਆ ਹੈ ਕਿ ਬਾਬੇ ਨਾਨਕ ਦੀ ਬੜੀ ਕਿਰਪਾ ਹੈ। ਕਿਤੇ ਨਾ ਕਿਤੇ ਭਾਵੁਕ ਹੋ ਗਏ, ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਉਹਨਾਂ ਨੇ ਕਿਹਾ ਕਿ ਬੱਚਾ ਮੇਰਾ ਬਾਹਰ ਸੀਗਾ ਪਰ ਉਹ ਕਿਤੇ ਸੈੱਟ ਨਹੀਂ ਹੋਇਆ ਤੇ ਮੈਂ ਜਦੋਂ ਦੀ ਬਾਬੇ ਨਾਨਕ ਦੇ ਦਰ ਲੱਗੀ ਆ ਤੇ ਉਹਨਾਂ ਨੇ ਕਿਰਪਾ ਕੀਤੀ ਹੈ, ਹੁਣ ਬੱਚਾ ਵੀ ਖੁਸ਼ ਹੈ ਤੇ ਉਹ ਵੀ ਕਿਤੇ ਨਾ ਕਿਤੇ ਖੁਸ਼ ਨੇ। ਤੇ ਕਹਿੰਦੇ ਨੇ ਕਿ ਸੇਵਾ ਜਿਹੜੀ ਹੈ ਨਾ, ਉਹ ਬਾਬਾ ਨਾਨਕ ਆਪ ਹੀ ਕਰਾ ਲੈਂਦਾ ਹੈ, ਜਿਨ੍ਹਾਂ ਕੋਲ ਕਰਾਣੀ ਹੈ ਉਹਨਾਂ ਕੋਲ ਆਪ ਹੀ ਕਰਾ ਲੈਂਦਾ। ਤੇ ਤੁਸੀਂ ਵੀ ਸੇਵਾ ਕਰੋ, ਪੂਰੇ ਸੱਚੇ ਮਨ ਦੇ ਨਾਲ ਸੇਵਾ ਕਰੋ ਤੇ ਬਾਬੇ ਨਾਨਕ ਦੀ ਕਿਰਪਾ ਹੋਏਗੀ। ਬੜਾ ਵਧੀਆ ਉਪਰਾਲਾ ਜੀ ਸੇਵਾ ਸੋਸਾਇਟੀ ਜੋੜਾ ਘਰ ਕੰਧ ਸਾਹਿਬ ਬਟਾਲਾ ਵਾਲਿਆਂ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB ਚੁਰਾਸੀ ਲਾਈਵ, ਲੱਕੀ ਰਾਜਪੂਤ, ਬਟਾਲਾ।